ਆਹ ਮਿਰਚਾਂ ਲਾਈਆਂ ਸੀ ਬਾਈ ਆਪਾਂ, ਕੁਛ ਤਾਂ ਮੈਂ ਖੇਤ ਲਾਈਆਂ, ਕੁਛ ਘਰੇ ਲਾਈਆਂ। ਇਹ ਹੁਣ 25-30 ਰੁਪਏ ਆਪਣੀਆਂ ਬੋਲੀ ਤੇ ਲੱਗਦੀਆਂ ਸੀ। ਮੈਂ ਚੱਲ ਆਪਾਂ ਨੂੰ ਸਬਜ਼ੀ ਵਾਸਤੇ ਲੋੜ ਪੈਂਦੀ ਹੈ, ਊਂ ਵੀ ਕੋਈ ਪਕੌੜੇ ਬਣਾਉਣੇ, ਕੋਈ ਵੀ ਚੀਜ਼ ਬਣਾਉਣੀ ਹੈ, ਮਿਰਚਾਂ ਦੀ ਜ਼ਰੂਰਤ ਜ਼ਰੂਰ ਪੈਂਦੀ ਹੈ। ਹਰੀਆਂ ਮਿਰਚਾਂ ਤੋਂ ਇਹ ਰੈੱਡ ਲਾਲ ਹੋ ਜਾਂਦੀਆਂ ਅਤੇ ਘਰੇ ਜਿਹੜੀਆਂ ਆਪਾਂ ਪੀਸ ਕੇ ਬਣਾ ਲੈਂਦੇ ਹਾਂ। ਹਰ ਸਾਲ ਹੀ ਇਸ ਤਰ੍ਹਾਂ ਰੱਖਦੇ ਹਾਂ ਅਸੀਂ। ਆਹ ਹੁਣ ਹਰੀਆਂ, ਆਹ ਸਾਰੀਆਂ ਹਰੀਆਂ ਤੋਂ ਲਾਲ ਹੋਈ ਜਾਂਦੀਆਂ। ਕਈ ਮੇਰੇ ਭਰਾ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਵੀ ਲਾਲ ਮਿਰਚਾਂ ਵੱਖਰੀਆਂ ਹੁੰਦੀਆਂ, ਹਰੀਆਂ ਤੋਂ ਹੀ ਲਾਲ ਬਣਦੀਆਂ ਇਹ, ਜਿਹੜੀਆਂ ਆਪਾਂ ਉਹਦੇ ਵਿੱਚ ਸਬਜ਼ੀ 'ਤੇ ਪਾਉਣੀਆਂ ਜਾਂ ਪਕੌੜਿਆਂ 'ਚ ਕਾਸੇ 'ਚ ਵੀ ਪਾਉਣੀ ਮਿਰਚ। ਅਤੇ ਤਾਂ ਕਰਕੇ ਆਪਾਂ ਇਹ ਲਾਏ ਹੋਏ ਆ ਘਰੇ ਬੂਝੇ ਤਾਂ, ਕੁਛ ਖੇਤ ਲੱਗੇ ਹੋਏ ਆ ਮੇਰੇ। ਅਤੇ ਇਹੀ ਤੋੜ ਲਾਂਗੇ ਹੁਣ, ਤੋੜ ਕੇ ਅਸੀਂ ਸੁਕਾ ਲੈਂਦੇ ਹੁੰਦੇ ਹਾਂ, ਛਾਵੇਂ ਸੁਕਾ ਕੇ ਅਤੇ ਫਿਰ ਅਸੀਂ ਉਸ ਤੋਂ ਬਾਅਦ ਘਰੇ ਪੀਸ ਲੈਂਦੇ ਹਾਂ। ਆਹ ਸਾਰੇ ਹੁਣ ਲਾਲ ਹੁੰਦੀ ਜਾਂਦੀ ਹੈ ਇਹ ਹਰੀ ਤੋਂ। ਆਹ ਦੇਖ ਲਓ ਬੂਝੇ ਤੁਹਾਡੇ ਸਾਹਮਣੇ। ਆਹ ਲਾਲ ਹੋ ਗਏ ਸਾਰੇ, ਹੁਣ ਤੋੜ ਲਾਂਗੇ ਅਸੀਂ। ਆਹ ਸੁੱਕਣੇ ਪਾਤੇ ਹੁਣ। ਸਾਰੀ ਮਿਰਚ ਤੋੜ ਕੇ ਸੁੱਕਣੀ ਪਾਤੀ। ਜਦੋਂ ਇਹ ਸੁੱਕ ਗਈ ਇਹ, ਇਹਨੂੰ ਬਸ ਮਿਕਸੀ ਵਿੱਚ ਹੀ ਪਾ ਦੇ ਭਾਵੇਂ, ਚਾਹੇ ਕੂੰਡੇ 'ਚ ਰਗੜ ਲਓ, ਅਤੇ ਆਪਾਂ ਤਾਂ ਸਬਜ਼ੀ 'ਚ ਹੀ ਪਾਉਣੀ ਹੁੰਦੀ ਆ। ਅਤੇ ਆਪਦੀ ਘਰੇ ਹੀ ਚੀਜ਼ ਤਿਆਰ ਕਰੀ ਜਾਏ, ਇੰਨੀਆਂ ਮਹਿੰਗੀਆਂ ਹੁੰਦੀਆਂ ਇਹ ਮਿਰਚਾਂ, ਤਾਂ ਕਰਕੇ ਦੱਸ ਰਿਹਾ ਤੁਹਾਨੂੰ।